ਦੱਸ ਦਈਏ ਕਿ ਦੋ ਤਿੰਨ ਦਿਨਾਂ ਤੋਂ ਜੰਮੂ ਕਸ਼ਮੀਰ ਤੇ ਹਿਮਾਚਲ ਪ੍ਰਦੇਸ਼ ਦੇ ਵਿੱਚ ਲਗਾਤਾਰ ਹੋ ਰਹੀ ਭਾਰੀ ਬਾਰਿਸ਼ ਦੇ ਚੱਲਦੇ ਰਣਜੀਤ ਸਾਗਰ ਡੈਮ ਦੇ ਅੰਦਰ ਵੀ ਪਾਣੀ ਦਾ ਪੱਧਰ ਵਧ ਗਿਆ, ਜਿਸ ਦੇ ਚੱਲਦੇ ਪਿਛਲੇ ਦੋ ਤਿੰਨ ਦਿਨਾਂ ਤੋਂ ਰਣਜੀਤ ਸਾਗਰ ਡੈਮ ਉਤੇ ਸ਼ਾਹਪੁਰ ਕੁੰਡੀ ਪਠਾਨਕੋਟ ਵਿੱਚੋਂ ਪਾਣੀ ਛੱਡਿਆ ਜਾ ਰਿਹਾ ਤੇ ਇਸ ਬਾਰਿਸ਼ ਦੇ ਰਣਜੀਤ ਸਾਗਰ ਡੈਮ ਤੋਂ ਪਾਣੀ ਛੱਡਣ ਕਰਕੇ ਰਾਵੀ ਅੰਦਰ ਪਾਣੀ ਦਾ ਪੱਧਰ ਹੋਰ ਵੱਧ ਗਿਆ।
ਹੁਣ ਦੋ ਕੁ ਵਜੇ ਉਹ ਹੈਲੀਕਾਪਟਰ ਆਇਆ ਤੇ ਉਸ ਹੈਲੀਕਾਪਟਰ ਨੇ ਕਜਲਾ ਔਰ ਲਸਿਆਣ ਦੇ ਵਿੱਚੋਂ ਕਾਫੀ ਅ, ਬਜ਼ੁਰਗਾਂ ਦੀ ਔਰ ਬੱਚਿਆਂ ਦੀ ਜਿਹੜੀ ਆ ਉਹ ਰੈਸਕਿਊ ਕਰਕੇ ਉਹਨਾਂ ਨੂੰ ਤੰਗੋ ਸ਼ਾਹ ਜਿਹੜਾ ਸੀਨੀਅਰ ਸੈਕੰਡਰੀ ਸਕੂਲ ਹੈ, ਉੱਥੇ ਲੈਂਡ ਕੀਤਾ ਜਾ ਰਿਹਾ। ਸੋ ਲਗਭਗ ਡੇਢ ਸੌ ਜਿਹੜਾ ਵਿਅਕਤੀ ਆ, ਉਹ ਸੱਤ ਪਿੰਡਾਂ 'ਚ ਫਸਿਆ, ਪਰ ਬਹੁਤਿਆਂ ਨੇ ਇਹ ਕਿਹਾ ਕਿ ਅਸੀਂ ਜਾਣਾ ਨਹੀਂ ਚਾਹੁੰਦੇ, ਅਸੀਂ ਇੱਥੇ ਰਹਿਣਾ, ਪਰ ਜਿਹੜੇ ਆਉਣਾ ਚਾਹੁੰਦੇ ਆ ਉੱਥੋਂ, ਉਹਨਾਂ ਨੂੰ ਰੈਸਕਿਊ ਕਰਕੇ ਲਗਾਤਾਰ ਲਿਆਂਦਾ ਜਾ ਰਿਹਾ। ਤੇ ਇਸ ਤੋਂ ਇਲਾਵਾ ਅੱਠ ਮੁੰਡੇ ਜਿਹੜੇ ਆ, ਉਹਨਾਂ ਨੂੰ ਐਨ ਡੀ ਆਰ ਐਫ ਨੇ ਅ, ਜਿਹੜਾ ਉਹ ਰੈਸਕਿਊ ਕਰਕੇ ਉਹ ਵੀ ਮਤਲਬ ਲਿਆਂਦਾ। ਸੋ ਲਗਾਤਾਰ ਸਭ ਤੋਂ ਪਹਿਲਾਂ ਸਾਡੀ ਮਾਨ ਸਰਕਾਰ ਦੀ ਪ੍ਰਾਥਮਿਕਤਾ, ਮੇਰੀ ਵੀ ਇਹ ਕੋਸ਼ਿਸ਼ ਹੈ ਕਿ ਪਹਿਲੋਂ ਮਨੁੱਖੀ ਜ਼ਿੰਦਗੀਆਂ ਨੂੰ ਬਚਾਇਆ ਜਾਵੇ, ਜਾਨਵਰਾਂ ਨੂੰ ਬਚਾਇਆ ਜਾਵੇ, ਪਸ਼ੂਆਂ ਨੂੰ ਬਚਾਇਆ ਜਾਵੇ, ਇਨਸਾਨਾਂ ਨੂੰ ਬਚਾਇਆ ਜਾਵੇ। ਬਾਕੀ ਨੁਕਸਾਨ ਦੀ ਗੱਲ ਬਾਅਦ ਚ ਦੇਖਾਂਗੇ, ਉਹ ਕਿਹਦਾ ਕਿੰਨਾ ਹੋਇਆ, ਉਹ ਵੀ ਭਰਪਾਈ ਸਰਕਾਰ ਕਰੇਗੀ। ਪਰ ਮੈਂ ਲੋਕਾਂ ਦੀ ਵੀ ਦੀਦ ਦਿੰਦਾ, ਲੋਕਾਂ ਨੂੰ ਵੀ ਐਪਰੀਸ਼ੀਏਟ ਕਰਦਾ, ਲੋਕਾਂ ਨੇ ਵੀ ਅ, ਬੜੀ ਹਿੰਮਤ ਦੇ ਨਾਲ ਇਸ ਕੁਦਰਤੀ ਆਫਤ ਦਾ ਮੁਕਾਬਲਾ।